ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਆਲੂ ਬੀਨਸ ਦੀਆਂ ਫਲੀਆਂ। ਇਸ ਨੂੰ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਬੀਨਸ ਫਲੀ ਲਈ ਆ। ਇਸ ਨੂੰ ਆਪਾਂ ਨੇ ਜੀ ਸਮਾਰ ਕੇ ਚੰਗੀ ਤਰ੍ਹਾਂ ਧੋ ਲਿਆਗਾ। ਦੇਖੋ, ਆਪਾਂ ਨੂੰ ਜੀ ਇਹ ਫਲੀ ਇਸ ਤਰੀਕੇ ਦੀ ਲੈਣੀ ਚਾਹੀਦੀ ਆ, ਗ੍ਰੀਨ ਕਲਰ ਦੀ ਡਾਰਕ ਲੈਣੀ ਚਾਹੀਦੀ ਹੈ ਜੀ, ਇਹ ਪਿਓਰ ਤੇ ਕੱਚੀ ਹੋਣੀ ਚਾਹੀਦੀ ਹੈ। ਦੇਖੋ, ਜਿਹੜੀ ਇਸ ਤਰੀਕੇ ਨਾਲ ਹਲਕਾ ਜਿਹਾ ਮੋੜਨ ਨਾਲ ਜੀ ਇਹ ਟੁੱਟ ਜਾਵੇ, ਇਸ ਵਿੱਚ ਬੀਜ ਨਹੀਂ ਹੋਣਾ ਚਾਹੀਦਾ। ਜਿਹੜੀ ਬੀਜ ਵਾਲੀ ਹੁੰਦੀ ਹੈ ਜੀ, ਉਹ ਪੱਕੀ ਹੁੰਦੀ ਹੈ। ਆਪਾਂ ਨੂੰ ਇਹ ਕੱਚੀਆਂ ਲੈਣੀਆਂ ਚਾਹੀਦੀਆਂ ਨੇ। ਹੁਣ ਆਪਾਂ ਇਸ ਦੀ ਕਟਿੰਗ ਕਰਾਂਗੇ। ਕਟਿੰਗ ਜੀ ਤੁਸੀਂ ਬਰੀਕ ਵੀ ਕਰ ਸਕਦੇ ਹੋ ਜਾਂ ਇਸ ਨੂੰ ਥੋੜਾ ਜਿਹਾ ਮੋਟਾ ਵੀ ਕੱਟ ਸਕਦੇ ਹੋ। ਇਹ ਆਪਣੀ ਚੋਇਸ ਆ ਜੀ, ਆਪਾਂ ਇਸ ਨੂੰ ਕਿਸ ਤਰੀਕੇ ਦਾ ਕੱਟਣਾਗਾ। ਪਰ ਆਪਾਂ ਇਸ ਨੂੰ ਥੋੜਾ ਜਿਹਾ ਮੋਟਾ ਕੱਟਾਂਗੇ, ਕਿਉਂਕਿ ਇਹ ਬਹੁਤ ਹੀ ਘੱਟ ਸਮੇਂ ਵਿੱਚ ਬਣ ਕੇ ਤਿਆਰ ਹੋ ਜਾਂਦੀਆਂ ਨੇ। ਜ਼ਿਆਦਾ ਟਾਈਮ ਨਹੀਂ ਲੱਗਦਾ ਜੀ ਇਸ ਨੂੰ ਬਣਾਉਣ ਲੱਗੇ। ਇਸੇ ਤਰੀਕੇ ਨਾਲ ਜੀ ਆਪਾਂ ਇਸ ਵਿੱਚ ਇੱਕ ਆਲੂ ਪਾਵਾਂਗੇ। ਆਲੂ ਨੂੰ ਵੀ ਆਪਾਂ ਨੇ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਆਪਾਂ ਨੇ ਇਸ ਨੂੰ ਬਰੀਕ ਕੱਟਣਾ ਜੀ, ਠੀਕ ਠੀਕ ਕੱਟਣਾ ਆਪਾਂ ਆਲੂ ਨੂੰ ਵੀ। ਦੇਖੋ, ਸਬਜ਼ੀ ਕੱਟ ਕੇ ਆਪਾਂ ਨੇ ਜੀ ਰੈਡੀ ਕਰ ਲਈ ਹੈ। ਹੁਣ ਆਪਾਂ ਜੀ ਇੱਕ ਛੋਟਾ ਟਮਾਟਰ ਲਿਆਗਾ, ਇੱਕ ਛੋਟਾ ਪਿਆਜ਼, ਲਸਣ ਲਿਆ ਜੀ, ਅਦਰਕ, ਇਸ ਦੋਨਾਂ ਨੂੰ ਜੀ ਆਪਾਂ ਨੇ ਕੁੱਟ ਕੇ ਪਾਉਣਾਗਾ ਤੇ ਦੋ ਆਪਾਂ ਹਰੀਆਂ ਮਿਰਚਾਂ ਲੈਣੇ, ਇਸ ਨੂੰ ਵੀ ਆਪਾਂ ਕੁੱਟ ਕੇ ਪਾਵਾਂਗੇ ਪੇਸਟ ਬਣਾ ਕੇ। ਹੁਣ ਆਪਾਂ ਨੇ ਜੀ ਇੱਕ ਪੈਨ ਲਿਆਗਾ। ਜਦੋਂ ਇਸ ਵਿੱਚ ਸਰੋਂ ਦਾ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਥੋੜਾ ਜਿਹਾ ਜੀਰਾ ਪਾਵਾਂਗੇ, ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਪਿਆਜ਼ ਨੂੰ ਜੀ ਆਪਾਂ ਨੇ ਬਰੀਕ ਕੱਟਣਾਗਾ ਤੇ ਛੋਟਾ ਪਿਆਜ਼ ਕੱਟਣਾ ਜੀ, ਜ਼ਿਆਦਾ ਵੱਡਾ ਨਹੀਂ ਕੱਟਣਾ। ਇਸ ਵਿੱਚ ਆਪਾਂ ਹੁਣ ਪੇਸਟ ਪਾਵਾਂਗੇ ਜਿੰਜਰ ਗਾਰਲਿਕ ਤੇ ਹਰੀ ਮਿਰਚ ਵਾਲਾ, ਜੋ ਆਪਾਂ ਕੁੱਟ ਕੇ ਤਿਆਰ ਕੀਤਾ ਸੀ। ਜਦੋਂ ਆਪਾਂ ਜੀ ਆਲੂ ਬੀਨਸ ਦੀ ਸਬਜ਼ੀ ਬਣਾਉਣੀ ਆ, ਇਸ ਵਿੱਚ ਜੀ ਜਿੰਜਰ ਗਾਰਲਿਕ ਜ਼ਿਆਦਾ ਪੈਂਦਾ ਗਾ, ਉਹ ਵੀ ਆਪਾਂ ਜੇ ਕੁੱਟ ਕੇ ਪਾਈਏ ਤਾਂ ਬਹੁਤ ਜ਼ਿਆਦਾ ਵਧੀਆ ਜੀ। ਹੁਣ ਆਪਾਂ ਪਿਆਜ਼ ਨੂੰ ਜੀ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ। ਜਦੋਂ ਇਹ ਚੰਗੀ ਤਰ੍ਹਾਂ ਰੋਸਟ ਹੋ ਜਾਵੇ, ਫਿਰ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ। ਟਮਾਟਰ ਵੀ ਆਪਾਂ ਜੀ ਇਸ ਵਿੱਚ ਘੱਟ ਪਾਉਣਾਗਾ। ਜਦੋਂ ਆਪਣਾ ਜੀ ਟਮਾਟਰ ਚੰਗੀ ਤਰ੍ਹਾਂ ਭੁੰਨਿਆ ਜਾਵੇ, ਫਿਰ ਆਪਾਂ ਇਸ ਵਿੱਚ ਆਲੂ ਨੂੰ ਪਾਵਾਂਗੇ।
ਟਮਾਟਰ ਆਪਣਾ ਭੁੱਜ ਚੁੱਕਿਆ ਜੀ। ਹੁਣ ਆਪਾਂ ਇਸ ਵਿੱਚ ਆਲੂ ਪਾਵਾਂਗੇ। ਆਲੂ ਪਾ ਕੇ ਜੀ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ। ਹੁਣ ਆਪਾਂ ਜੀ ਇਸ ਵਿੱਚ ਨਮਕ ਪਾਵਾਂਗੇ। ਜਿੰਨਾ ਕੁ ਆਪਾਂ ਨੂੰ ਜੀ ਆਲੂਆਂ ਵਾਸਤੇ ਨਮਕ ਚਾਹੀਦਾ, ਆਪਾਂ ਉਨਾ ਕੁ ਐਡ ਕਰਾਂਗੇ। ਬਾਕੀ ਦਾ ਨਮਕ ਆਪਾਂ ਬੀਨਸ ਦੀਆਂ ਫਲੀਆਂ ਨਾਲ ਹੀ ਪਾਵਾਂਗੇ। ਹੁਣ ਆਪਾਂ ਜੀ ਆਲੂਆਂ ਨੂੰ ਢੱਕ ਕੇ ਲੋ ਮੀਡੀਅਮ ਗੈਸ ਤੇ ਪਕਾਵਾਂਗੇ ਤਾਂ ਕਿ ਇਹ 50% ਆਲੂ ਆਪਣਾ ਪੱਕ ਜਾਵੇ। ਦੇਖੋ, ਆਲੂ ਆਪਣਾ ਪੱਕ ਚੁੱਕਿਆ ਜੀ। 5 ਮਿੰਟ ਹੋ ਚੁੱਕੇ ਨੇ ਇਸ ਨੂੰ ਪੱਕਦੇ ਹੋਏ। ਜਦੋਂ ਇਹ 50% ਪੱਕ ਜਾਵੇ ਜੀ ਆਪਣਾ ਆਲੂ, ਫਿਰ ਆਪਾਂ ਇਸ ਵਿੱਚ ਬੀਨਸ ਦੀ ਸਬਜ਼ੀ ਪਾਉਣੀ ਆ। ਰੈੱਡ ਚਿੱਲੀ ਪਾਊਡਰ ਪਾਵਾਂਗੇ। ਲਗਭਗ 1 ਪਿੰਚ ਦੇ ਕਰੀਬ ਜੀ ਆਪਾਂ ਹਲਦੀ ਪਾਈ ਆ। ਗਰਮ ਮਸਾਲਾ ਪਾਵਾਂਗੇ ਅੱਧਾ ਕੁ ਚਮਚਾ। ਟੇਸਟ ਅਨੁਸਾਰ ਜੀ ਆਪਾਂ ਨਮਕ ਪਾਵਾਂਗੇ। ਹਲਦੀ ਇਸ ਵਿੱਚ ਜੀ ਆਪਾਂ ਨੇ ਬਹੁਤ ਘੱਟ ਪਾਉਣੀ ਆ। ਹੁਣ ਆਪਾਂ ਜੀ ਇਸ ਨੂੰ ਢੱਕ ਕੇ 5 ਮਿੰਟਾਂ ਲਈ ਪਕਾਵਾਂਗੇ ਤੇ ਪਾਣੀ ਆਪਾਂ ਇਸ ਵਿੱਚ ਬਿਲਕੁਲ ਵੀ ਨਹੀਂ ਪਾਉਣਾ ਹੈਗਾ। ਲੋ ਮੀਡੀਅਮ ਗੈਸ ਤੇ ਜੀ, ਲਗਭਗ ਮੀਡੀਅਮ ਤੋਂ ਥੋੜਾ ਜਿਹਾ ਘੱਟ ਰੱਖਣਾਗਾ ਆਪਾਂ ਗੈਸ। ਇਸ ਨੂੰ 5-7 ਮਿੰਟਾਂ ਲਈ ਆਪਾਂ ਪਕਾਵਾਂਗੇ ਢੱਕ ਕੇ। ਦੇਖੋ, 5-7 ਮਿੰਟ ਹੋ ਚੁੱਕੇ ਨੇ ਜੀ। ਆਪਣੀ ਸਬਜ਼ੀ ਲਗਭਗ 50% ਬਣ ਕੇ ਤਿਆਰ ਆ। ਹੁਣ ਆਪਾਂ ਇਸ ਵਿੱਚ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਪਾ ਕੇ ਵੀ ਆਪਾਂ ਜੀ ਇਸ ਨੂੰ ਢੱਕ ਕੇ ਫਿਰ 5 ਮਿੰਟਾਂ ਲਈ ਹੋਰ ਪਕਾਉਣਾਗਾ ਤਾਂ ਕਿ ਸਬਜ਼ੀ ਆਪਣੀ ਪੂਰੀ ਚੰਗੀ ਤਰ੍ਹਾਂ ਬਣ ਜਾਵੇ। ਹੁਣ ਆਪਾਂ ਇਸ ਨੂੰ ਢੱਕ ਕੇ 5 ਮਿੰਟਾਂ ਲਈ ਹੋਰ ਪਕਾਵਾਂਗੇ। ਦੇਖੋ, 5 ਮਿੰਟ ਹੋ ਚੁੱਕੇ ਨੇ ਜੀ। ਸਬਜ਼ੀ ਜੀ ਆਪਣੀ ਲਗਭਗ ਬਣ ਕੇ ਤਿਆਰ ਆ। ਦੇਖੋ, ਕਿੰਨੀ ਵਧੀਆ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ ਜੀ ਇਹ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਦੇਖਣ ਤੋਂ ਹੀ ਪਤਾ ਲੱਗ ਰਿਹਾ ਜੀ ਆਪਣੀ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਈ ਆ।
ਬਹੁਤ ਹੀ ਘੱਟ ਸਮੇਂ ਵਿੱਚ ਜੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਜੀ ਇਸ ਸਬਜ਼ੀ ਨੂੰ ਬਣਾਉਣ ਦਾ ਮੇਰਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.